ਵਾਰਡ ਨੰਬਰ ਛੇ ਦੇ ਉਮੀਦਵਾਰ ਹਰਨੇਕ ਸਿੰਘ ਬਡਾਲੀ ਲਈ ਦਰਬਾਰਾ ਸਿੰਘ ਗੁਰੂ ਨੇ ਕੀਤਾ ਡੋਰ ਟੂ ਡੋਰ ਚੋਣ ਪ੍ਰਚਾਰ। ਬੱਸੀ ਪਠਾਣਾ ਵਿਖੇ ਵਾਰਡ ਨੰਬਰ ਛੇ ਦੀ ਉਪ ਚੋਣ ਲਈ ਹਲਕਾ ਇੰਚਾਰਜ ਸ਼ਰੋਮਣੀ ਅਕਾਲੀ ਦਲ ਦਰਬਾਰਾ ਸਿੰਘ ਗੁਰੂ ਨੇ ਸ਼ਰੋਮਣੀ ਅਕਾਲੀ ਦਲ ਦੇ ਉਮੀਦਵਾਰ ਹਰਨੇਕ ਸਿੰਘ ਬਡਾਲੀ ਲਈ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ। ਇਸ ਮੌਕੇ ਦਰਬਾਰਾ ਸਿੰਘ ਗੁਰੂ ਨੇ ਆਖਿਆ ਕਿ ਹਰਨੇਕ ਸਿੰਘ ਬਡਾਲੀ ਇੱਕ ਬਹੁਤ ਹੀ ਜੁਝਾਰੂ ਤੇ ਇਮਾਨਦਾਰ ਸ਼ਖਸੀਅਤ ਦੇ ਮਾਲਕ ਹਨ ਤੇ ਉਹਨਾਂ ਦੇ ਪੁੱਤਰ ਵੀ ਕੌਂਸਲਰ ਮਨਪ੍ਰੀਤ ਸਿੰਘ ਹੈਪੀ, ਜੋ ਕਿ ਵਾਰਡ ਨੰਬਰ ਤੇਰਾਂ ਦੇ ਐਮਸੀ ਹਨ, ਜੋ ਕਿ ਸਾਰਾ ਵਾਰਡਾਂ ਦੇ ਲੋਕਾਂ ਦੇ ਕੰਮ ਕਰਵਾਉਂਦੇ ਹਨ। ਇਸ ਲਈ ਲੋਕਾਂ ਦਾ ਭਰਵਾਂ ਹੁੰਗਾਰਾ ਵੀ ਉਹਨਾਂ ਨੂੰ ਮਿਲ ਰਿਹਾ ਹੈ, ਕਿਉਂਕਿ ਲੋਕਾਂ ਦੀ ਆਵਾਜ਼ ਹੈ ਕਿ ਉਹਨਾਂ ਦੇ ਕੰਮ ਸਿਰਫ ਮਨਪ੍ਰੀਤ ਹੈਪੀ ਵੱਲੋਂ ਠੀਕ ਕਰਵਾਏ ਜਾ ਰਹੇ ਹਨ। ਇਸ ਲਈ ਲੋਕਾਂ ਦੇ ਸਾਥ ਨਾਲ ਵਾਰਡ ਨੰਬਰ ਛੇ ਦੀ ਸੀਟ ਹਰਨੇਕ ਸਿੰਘ ਬਡਾਲੀ ਵੱਡੀ ਲੀਡ ਨਾਲ ਜਿੱਤ ਕੇ ਸ਼ਰੋਮਣੀ ਅਕਾਲੀ ਦਲ ਦੀ ਝੋਲੀ ਪਾਣਗੇ। ਇਸ ਮੌਕੇ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਮਲਕੀਤ ਸਿੰਘ ਮਠਾੜੂ ਨੇ ਦਾਅਵਾ ਕੀਤਾ ਕਿ ਲੋਕਾਂ ਦਾ ਮੋਹ ਆਮ ਆਦਮੀ ਪਾਰਟੀ ਤੋਂ ਭੰਗ ਹੋ ਚੁੱਕਿਆ ਹੈ ਤੇ ਲੋਕ ਆਪਣੇ ਆਪ ਨੂੰ ਠੱਗਿਆ ਹੋਇਆ ਮਹਿਸੂਸ ਕਰ ਰਹੇ ਹਨ ਅਤੇ ਹਰਨੇਕ ਸਿੰਘ ਵਡਾਲੀ ਵੱਡੇ ਬਹੁਮਤ ਨਾਲ ਵਾਰਡ ਨੰਬਰ ਛੇ ਤੋਂ ਜਿੱਤ ਪ੍ਰਾਪਤ ਕਰਨਗੇ। ਇਸ ਮੌਕੇ ਜਥੇਦਾਰ ਪ੍ਰਦੀਪ ਸਿੰਘ ਕਲੋੜ, ਸਵਰਨ ਸਿੰਘ ਸ਼ਿਵਦਾਸਪੁਰ, ਮੋਹਨ ਸਿੰਘ ਮਕਾਰੋਪੁਰ, ਜਸਵੀਰ ਸਿੰਘ ਵਾਲੀਆ, ਬਲਾਕ ਸੰਮਤੀ ਦੇ ਵਾਈਸ ਸਾਬਕਾ ਚੇਅਰਮੈਨ ਸਵਰਨ ਸਿੰਘ ਮੁਸਤਫਾਬਾਦ, ਸਵਰਨ ਸਿੰਘ ਸ਼ਿਵਦਾਸਪੁਰ ਤੋਂ ਇਲਾਵਾ ਭਾਰੀ ਸੰਖਿਆ ਦੇ ਵਿੱਚ ਮਹਿਲਾਵਾਂ ਤੇ ਅਕਾਲੀ ਵਰਕਰ ਡੋਰ ਟੂ ਡੋਰ ਪ੍ਰਚਾਰ ਕਰਦੇ ਨਜ਼ਰ ਆਏ। A P twenty-four ਤੋਂ ਰਾਜ ਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ। ਅੱਜ ਬੱਸੀ ਪਠਾਣਾ ਦੇ ਵਾਰਡ ਨੰਬਰ ਛੇ ਦੀ ਉਪਚੋਣ ਲਈ ਹਲਕਾ ਇੰਚਾਰਜ ਦਰਬਾਰਾ ਸਿੰਘ ਗੁਰੂ ਨੇ ਕੀਤਾ ਡੋਰ ਟੂ ਡੋਰ ਚੋਣ ਪ੍ਰਚਾਰ। ਸ਼੍ਰੋਮਣੀ ਅਕਾਲੀ ਦਲ ਵੱਲੋਂ ਹਰਨੇਕ ਸਿੰਘ ਮੰਡਾਲੀ, ਜੋ ਕਿ ਵਾਰਡ ਨੰਬਰ ਛੇ ਤੋਂ ਉਪ ਚੋਣ ਲਈ ਉਮੀਦਵਾਰ ਨੇ, ਅੱਜ ਉਹਨਾਂ ਦੇ ਚੋਣ ਮੁਹਿੰਮ ਨੂੰ ਭਰਵਾਂ ਹੁੰਗਾਰਾ ਮਿਲ ਰਿਹਾ ਹੈ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਤੇ ਹੋਰ ਸੀਨੀਅਰ ਆਗੂ ਅੱਜ ਹਰਨੇਕ ਸਿੰਘ ਬਡਾਲੀ ਦੇ ਚੋਣ ਪ੍ਰਚਾਰ ਮੌਕੇ ਇਕੱਠੇ ਹੋਏ ਨੇ। ਇੰਜ ਜਾਪਦਾ ਹੈ ਜਿਸ ਤਰ੍ਹਾਂ ਕਿ ਅੱਜ ਸਾਰਾ ਸ਼ਹਿਰ ਉਹਨਾਂ ਦੇ ਹੱਕ ਵਿੱਚ ਤੁਰ ਪਿਆ ਹੋਵੇ। ਸੋ ਗੱਲ ਕਰਾਂਗੇ ਦਰਬਾਰਾ ਸਿੰਘ ਗੁਰੂ ਨਾਲ, ਜੋ ਕਿ ਹਲਕਾ ਇੰਚਾਰਜ ਨੇ ਸ਼੍ਰੋਮਣੀ ਅਕਾਲੀ ਦਲ ਦੇ, ਆਪਣੇ ਵਾਰਡ ਨੰਬਰ ਛੇ ਤੋਂ ਉਮੀਦਵਾਰ ਦੇ ਪ੍ਰਚਾਰ ਲਈ ਵਿਸ਼ੇਸ਼ ਤੌਰ ਤੇ ਅੱਜ ਵਾਰਡ ਨੰਬਰ ਛੇ ਵਿੱਚ ਪਹੁੰਚੇ ਨੇ। ਗੱਲ ਕਰਾਂਗੇ। ਅੱਜ ਤੁਸੀਂ ਇੱਥੇ ਬੱਸੀ ਪਠਾਣਾ ਵਾਰਡ ਨੰਬਰ ਛੇ ਦੀ ਉਪਚੋਣ ਵਿੱਚ ਚੋਣ ਪ੍ਰਚਾਰ ਕਰਨ ਆਏ ਹੋ, ਕਿਸ ਤਰ੍ਹਾਂ ਦੀ ਮੁਹਿੰਮ ਹੈ ਤੇ ਲੋਕਾਂ ਦਾ ਕਿਸ ਤਰ੍ਹਾਂ ਦਾ ਹੁੰਗਾਰਾ ਹੈ?
ਇਸ ਤਰ੍ਹਾਂ ਦੀ ਕਿ ਪਿਛਲੇ ਦਸ ਦਿਨਾਂ ਤੋਂ ਵਾਰਡ ਦੇ ਸਾਰੇ ਵਰਕਰ, ਸਾਰੀ ਲੀਡਰਸ਼ਿਪ ਪੂਰੇ ਤਨ ਮਨ ਦੇ ਨਾਲ ਚੋਣ ਪ੍ਰਚਾਰ ਦੇ ਵਿੱਚ ਲੱਗੀ ਹੋਈ ਹੈ ਤੇ ਅੱਜ ਜਿਹੜਾ ਇਹ ਡੋਰ ਟੂ ਡੋਰ ਹੋ ਰਿਹਾ ਹੈ, ਤੁਸੀਂ ਦੇਖੋ ਸੰਗਤ, ਬੀਬੀਆਂ, ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਆ ਇੱਥੇ ਤੇ ਇਹ ਸ਼ੋਅ ਕਰਦਾ ਹੈ ਕਿ ਕਿਸ ਤਰ੍ਹਾਂ ਜਿਹੜੇ ਸਰਦਾਰ ਹਰਨੇਕ ਸਿੰਘ ਬਡਾਲੀ ਜੀ ਇੱਕ ਸ਼ਰੀਫ ਉਮੀਦਵਾਰ ਨੇ ਤੇ ਇਹਨਾਂ ਦੇ ਜਿਹੜੇ ਬੇਟੇ ਆ ਮਨਪ੍ਰੀਤ ਸਿੰਘ ਹੈਪੀ, ਉਹ ਐਮਸੀ ਨੇ ਵਾਰਡ ਨੰਬਰ ਤੇਰਾਂ ਤੋਂ। ਉਹ ਇਕੱਲੀ ਆਪਣੀ ਵਾਰਡ ਦਾ ਨਹੀਂ, ਸਾਰੀ ਇਹ ਜਿਹੜੀ ਵਾਰਡ ਨੰਬਰ ਛੇ ਹੈ ਇਹ ਵੀ ਨਾਲ ਲੱਗਦੀ ਹੈ, ਹੋਰ ਵਾਰਡਾਂ ਦਾ ਵੀ, ਸਾਰਿਆਂ ਦਾ ਕੰਮ ਕਾਰ ਕਰਦੇ ਆ। ਔਰ ਮੈਂ ਪਿਛਲੇ ਇੱਕ ਹਫ਼ਤੇ ਤੋਂ ਤਾਂ ਮੈਂ ਘੁੰਮ ਰਿਹਾ ਔਰ ਲੋਕਾਂ ਦੇ ਵਿੱਚ ਇਹ ਆਵਾਜ਼ ਹੈ ਕਿ ਜੇ ਕੰਮ ਕਰਦਾ ਲੋਕਾਂ ਦੇ ਤਾਂ ਮਨਪ੍ਰੀਤ ਹੈਪੀ ਕਰਦਾ, ਕਿ ਅਸੀਂ ਤਾਂ ਇਹਨਾਂ ਦੇ ਪਿਤਾ ਜੀ ਨੂੰ ਵੋਟ ਪਾਉਣੀ ਹੈ। ਇਕੱਠੇ ਹੋ ਕੇ ਇਹ ਦੋਨੋਂ ਜਣੇ ਜਿਹੜੇ ਹੈ ਵਾਰਡਾਂ ਦੇ ਵਿੱਚ ਘੁੰਮਣਗੇ ਔਰ ਕੰਮ ਕਰਨਗੇ। ਔਰ ਜਿਸ ਤਰ੍ਹਾਂ ਇੱਥੇ ਵਰਕਰ ਇਕੱਠੇ ਹੋਏ ਆ, ਬੀਬੀਆਂ ਇਕੱਠੀਆਂ ਹੋਈਆਂ, ਨੌਜਵਾਨ ਇਕੱਠੇ ਹੋਏ ਆ, ਲੀਡਰਸ਼ਿਪ ਤੁਸੀਂ ਦੇਖਦੇ ਹੋ ਸਾਰੀ ਲੀਡਰਸ਼ਿਪ ਇਕੱਠੀ ਹੋਈ ਹੈ। ਔਰ ਇਹ ਵਾਰਡ ਨੰਬਰ ਛੇ ਦੀ ਜਿਹੜੀ ਚੋਣ ਹੈ ਉਹ ਜਥੇਦਾਰ ਹਰਨੇਕ ਸਿੰਘ ਬਡਾਲੀ ਜੀ, ਮਨਪ੍ਰੀਤ ਹੈਪੀ ਉਹਨਾਂ ਦੇ ਸਹਿਯੋਗ ਦੇ ਨਾਲ, ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹਦੇ ਵਿੱਚ ਜਿੱਤਾਂ ਹਾਸਲ ਹੋਣਗੀਆਂ।
ਇਹ ਤੁਸੀਂ ਜਾ ਰਹੇ ਹੋ ਡੋਰ ਟੂ ਡੋਰ, ਕਿਸ ਨਾਲ ਮੁਕਾਬਲਾ ਲੱਗਦਾ ਤੁਹਾਨੂੰ? ਇੱਥੋਂ ਪਹਿਲਾਂ ਕਾਂਗਰਸ ਦਾ ਉਮੀਦਵਾਰ ਜੇਤੂ ਹੋਇਆ ਸੀ, ਪਰ ਉਹ ਕੋਈ ਹਵਾਲਾ ਦੇ ਕੇ ਰਿਜ਼ਾਈਨ ਕਰ ਗਏ, ਤਾਂ ਹੀ ਸੀਟ ਖਾਲੀ ਹੋਈ ਹੈ। ਕਿਹਦੇ ਨਾਲ ਮੁਕਾਬਲਾ ਗਿਣਦੇ ਹੋ?
ਮੈਨੂੰ ਐਂ ਲੱਗਦਾ, ਦੇਖੋ ਮੈਂ ਸਹੀ ਬੋਲੂੰਗਾ ਕਿ ਪਿਛਲੇ ਜੋ ਦਸ ਦਿਨਾਂ ਤੋਂ, ਹਫ਼ਤੇ ਤੋਂ ਤਾਂ ਮੈਂ ਘੁੰਮ ਰਿਹਾ, ਕਿਸੇ ਨਾਲ ਮੁਕਾਬਲਾ ਨਹੀਂ, ਇਹ ਜਿਹੜਾ ਹੈ ਨਾ ਜਥੇਦਾਰ ਬਡਾਲੀ ਜੀ ਜਿਹੜਾ ਜਿੱਤਾਂ ਹਾਸਲ ਕਰਨਗੇ।
ਸੋ ਕੋਈ ਮੁਕਾਬਲਾ ਨਹੀਂ ਲੱਗ ਰਿਹਾ। ਦੱਸਿਆ ਜਾ ਰਿਹਾ ਹੈ ਕਿ ਜਥੇਦਾਰ ਹਰਨੇਕ ਸਿੰਘ ਵਡਾਲੀ ਇੱਥੋਂ ਜਿੱਤਣਗੇ। ਸੋ ਗੱਲ ਕਰਾਂਗੇ ਵਡਾਲੀ ਜੀ ਨਾਲ। ਤੁਹਾਨੂੰ ਨਗਰ ਕੌਂਸਲ ਵੱਲੋਂ ਜੋ ਵਾਰਡ ਛੇ ਦੇ ਵਿੱਚ ਉਪ ਚੋਣ ਹੋ ਰਹੀ ਹੈ, ਉਹਦੇ ਵਿੱਚ ਉਮੀਦਵਾਰ ਐਲਾਨਿਆ ਗਿਆ ਹੈ। ਤੁਹਾਡਾ ਬੇਟਾ ਵੀ ਐਮਸੀ ਹੈ ਵਾਰਡ ਨੰਬਰ ਤੇਰਾਂ ਤੋਂ। ਕਿਸ ਤਰ੍ਹਾਂ ਦਾ ਰਿਸਪੌਂਸ ਲੋਕਾਂ ਦਾ ਮਿਲ ਰਿਹਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਰੋਮਣੀ ਅਕਾਲੀ ਦਲ ਦਾ ਧੰਨਵਾਦੀ ਹਾਂ, ਸਾਡੇ ਲੀਡਰ ਸਾਹਿਬਾਨ ਸਰਦਾਰ ਦਰਬਾਰਾ ਸਿੰਘ ਜੀ, ਮੁਕਾਰਮਪੁਰ ਸਾਹਿਬ, ਮ- ਮਠਾੜੂ ਸਾਹਿਬ, ਮਾਨ ਸਾਹਿਬ, ਜਿਨ੍ਹਾਂ ਨੇ ਮੇਰੇ ਸਿਰ ਤੇ ਪਿੱਠ ਤੇ ਹੱਥ ਰੱਖ ਕੇ, ਮੈਂ ਲਾਇਕ ਨਹੀਂ ਹਾਂ ਭਾਵੇਂ ਮੇਰੀ ਮੇਰੀ ਦਮ- ਆਹ ਰੇਖਾ ਜਿਹੜੀ ਦੇਖ ਕੇ ਇਹਨਾਂ ਨੇ ਮੈਨੂੰ ਬਹੁਤ ਮਾਣ ਦਿੱਤਾ ਹੈ। ਜੋ ਇਹੀ ਮੇਰਾ ਮਾਣ ਹੈ, ਇਹੀ ਜੋ ਜਿਹੜੀ ਚੋਣ ਦਾ ਪ੍ਰਚਾਰ ਕਰਦੇ ਹਾਂ, ਇਹੀ ਕਰਦੇ ਹਾਂ। ਮੈਂ ਤਾਂ ਇੱਕ ਉਹਨਾਂ ਕਠਪੁਤਲੀ ਦੇ ਤੌਰ ਤੇ ਤੁਰ ਰਿਹਾ, ਇੰਨੀ ਮੇਰੇ 'ਚ ਸ਼ਕਤੀ ਵੀ ਨਹੀਂ ਹੈ। ਜੋ ਵੀ ਹੈ ਇਹਨਾਂ ਦਾ ਸਭ ਅਕਾਲੀ ਦਲ ਦੇ ਦੇਣ ਹੈ। ਇਹ ਸਾਰੇ ਲੀਡਰ ਮੇਰੇ ਨਾਲ ਹੈ, ਕੋਈ ਮੇਰੇ ਤੇ ਪਾਸੇ ਨਹੀਂ, ਸਾਰਿਆਂ ਦਾ ਮੈਂ ਸਤਿਕਾਰ ਕਰਦਾ। ਜਿਹੜਾ ਕੰਮ ਹੈ ਜਿਵੇਂ ਮਨਪ੍ਰੀਤ ਕਰਦਾ, ਉਹ ਮੈਂ ਵੀ ਜਿਹੜੀ ਆ ਆਪਣੀ ਉਮਰ ਹੈ ਜਿੰਨੀ, ਉਹਨੂੰ ਇੱਥੇ ਲਾ ਕੇ ਮੈਂ ਚਾਹੁੰਦਾ ਵੀ ਮੈਂ ਮੈਨੂੰ ਜਿੱਤ ਕੇ ਲੋਕ ਭੇਜਣ ਕੌਂਸਲ ਦੇ ਵਿੱਚ, ਮੈਂ ਉੱਥੇ ਜਾ ਕੇ ਤੁਹਾਡੀ ਸੇਵਾ ਸੰਗਤ ਦੀ ਜਿਹੜੀ ਜ਼ਿੰਦਗੀ ਰਹਿੰਦੀ ਉਹਦੇ ਵਿੱਚ ਲੇਖੇ ਲਾਵਾਂਗਾ। ਤੋਂ ਮੈਂ ਕਦੇ ਵੀ ਅਕਾਲੀ ਦਲ ਹੈ ਜਿਹਨੇ ਮੇਰੇ ਉੱਪਰ ਵਿਸ਼ਵਾਸ ਕਰਿਆ, ਕਦੇ ਵੀ ਮੈਂ ਕਦੇ ਦਿਲ ਨਹੀਂ ਟੁੱਟਣ ਦਊਂਗਾ। ਜੋ ਵੀ ਮੈਨੂੰ ਹੁਕਮ ਕਰਨਗੇ ਉੱਥੇ ਮੈਂ ਖੜੂੰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਤੁਹਾਡੇ ਬੇਟੇ ਵੱਲੋਂ ਜੋ ਵਾਰਡ ਨੰਬਰ ਤੇਰਾਂ ਦੇ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਹੱਲ ਕੀਤੀਆਂ ਜਾ ਰਹੀਆਂ ਨੇ ਜਾਂ ਲੋਕਾਂ ਦੇ ਦੁੱਖ ਸੁੱਖ ਦੇ ਵਿੱਚ ਖੜਦੇ ਨੇ, ਲੋਕ ਇਸ ਨੂੰ ਯਾਦ ਕਰਦੇ ਹੋਏ ਵੀ ਕੋਈ ਇਸ ਬਾਰੇ ਵੀ ਕਹਿ ਰਹੇ ਨੇ ਵਾਰਡ ਛੇ ਦੇ ਲੋਕ?
ਹਾਂਜੀ, ਇਹਦੇ ਬਾਰੇ ਵੀ ਕਹਿ ਰਹੇ ਹਾਂ, ਜੋ ਹੈ ਇਹਦੀ ਦੇਣ, ਇਹਦੇ ਪਰ ਮੈਂ ਮਾਣ ਕਰਦਾ ਬਹੁਤ। ਇਹ ਰਾਤ ਨੂੰ ਜੇ ਕਦੇ ਵੀ ਕੋਈ ਬੁਲਾਵੇ, ਸਾਰੀ ਵੀ ਇਕੱਲੇ ਛੇ ਵਾਰਡ ਦੀ ਗੱਲ ਨਹੀਂ ਹੈਗੀ, ਸਾਰੇ ਪਿੰਡ ਇਹਦੇ ਹਲਕੇ ਦੇ ਬੱਸੀ ਪਠਾਣਾ ਦੇ ਉੱਥੇ ਸਾਰੇ ਪਿੰਡਾਂ 'ਚ ਵੀ ਜਾਂਦਾ। ਇਹ ਮੇਰੀ ਮਾਣ ਵਾਲੀ ਗੱਲ ਹੈ। ਮੈਨੂੰ ਜੋ ਮਾਣ ਸਨਮਾਨ ਮਿਲਿਆ ਇਹਦੇ ਰਾਹੀਂ ਮਿਲਣਾ, ਉਹ ਮੇਰੀ ਸ਼ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਮਿਲਿਆ ਮਾਣ, ਇਹਨੇ ਮੈਨੂੰ ਟਿਕਟ ਦੇ ਕੇ ਨਵਾਜਿਆ। ਸੋ ਮੈਂ ਗੁਰੂ ਪਾਤਸ਼ਾਹ ਨੂੰ, ਸਾਹਿਬਜ਼ਾਦਿਆਂ ਨੂੰ ਬੇਨਤੀ ਕਰਦਾ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਹਰ ਮੈਦਾਨੇ ਹਰ ਨੂੰ ਤੰਦਰੁਸਤੀ ਬਖਸ਼ਣ, ਮੈਂ ਇਹਦੀ ਸੇਵਾ ਕਰ ਸਕਾਂ। ਜੋ ਮੈਂ ਵਾਅਦੇ ਕਰੂੰਗਾ ਮੇਰਾ ਪੁੱਤ ਨਿਭਾ ਰਿਹਾ, ਮੈਂ ਨਿਭਾਉਂਦਾ ਰਹੂੰਗਾ।
ਸੋ ਇਹ ਪਹਿਲੀ ਵਾਰ ਦੇਖਣ ਨੂੰ ਹੋਵੇਗਾ ਕਿ ਨਗਰ ਕੌਂਸਲ ਦੇ ਵਿੱਚ ਜੇਕਰ ਹਰਨੇਕ ਸਿੰਘ ਵਡਾਲੀ ਜਿੱਤ ਪ੍ਰਾਪਤ ਕਰਦੇ ਨੇ ਤਾਂ ਨਗਰ ਕੌਂਸਲ ਬੱਸੀ ਪਠਾਣਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਵੇਗਾ ਕਿ ਪਿਤਾ ਤੇ ਪੁੱਤਰ ਇੱਕੋ ਕੌਂਸਲ ਦੇ ਵਿੱਚ ਇਕੱਠੇ ਬੈਠਣਗੇ। ਬਾਕੀ ਤਾਂ ਆਉਣ ਵਾਲਾ ਟਾਈਮ ਦੱਸੇਗਾ ਕਿ ਕਿਸ ਤਰ੍ਹਾਂ ਦਾ ਮਾਹੌਲ ਬਣਦਾ ਹੈ, ਪਰ ਇਹ ਪਹਿਲੀ ਵਾਰ ਹੋਵੇਗਾ। ਮਨਪ੍ਰੀਤ ਹੈਪੀ ਦੀ ਗੱਲ ਕਰੀਏ ਤਾਂ ਵਾਰਡ ਦੇ ਵਿੱਚ, ਵਾਰਡ ਨੰਬਰ ਤੇਰਾਂ ਦੇ ਵਿੱਚ ਹਰਮਨ ਪਿਆਰੇ ਨੇ, ਲੋਕਾਂ ਦੇ ਕੰਮ ਕਰਦੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਨੇ ਕਰਦੇ ਆ ਕਿ ਅੱਜ ਤੁਹਾਡੇ ਫਾਦਰ ਇੱਥੋਂ ਚੋਣ ਲੜ ਰਹੇ ਨੇ, ਕਿਸ ਤਰ੍ਹਾਂ ਉਹਨਾਂ ਦੀ ਮਦਦ ਕਰ ਰਹੇ ਹੋ, ਕਿਸ ਤਰ੍ਹਾਂ ਲੱਗ ਰਿਹਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਵਾਰਡ ਨੰਬਰ ਛੇ ਦੇ ਅ, ਵੋਟਰਾਂ ਨੂੰ ਬੇਨਤੀ ਕਰਦਾ ਕਿ ਮੇਰੇ ਫਾਦਰ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਉਣ ਜੀ। ਜਿਵੇਂ ਮੈਂ ਪਹਿਲਾਂ ਵੀ ਲੋਕਾਂ ਦੇ ਦੁੱਖ ਸੁੱਖ ਵਿੱਚ ਖੜਦਾ ਰਿਹਾ, ਅੱਗੇ ਤੋਂ ਵੀ ਮੈਂ ਉਹਨਾਂ ਦਾ ਵੱਧ ਚੜ੍ਹ ਕੇ ਸਾਥ ਦਊਂਗਾ ਜੀ।
ਸੋ ਵੱਧ ਚੜ ਕੇ ਸਾਥ ਦੇਣਗੇ। ਮੁਕਾਰੋਪੁਰ ਜੀ ਵੀ ਇੱਥੇ ਮੌਜੂਦ ਨੇ, ਜੋ ਕਿ ਸ਼ਰੋਮਣੀ ਅਕਾਲੀ ਦਲ ਦੇ ਸ਼ਹਿਰੀ
ਸ਼ਹਿਰੀ ਜ਼ਿਲ੍ਹਾ
ਜ਼ਿਲ੍ਹਾ ਪ੍ਰਧਾਨ।
ਜ਼ਿਲ੍ਹਾ ਪ੍ਰਧਾਨ ਨੇ, ਉਹ ਉਹਨਾਂ ਨਾਲ ਵੀ ਗੱਲ ਕਰਦੇ ਆ। ਅੱਜ ਤੁਸੀਂ ਬੱਸੀ ਪਠਾਣਾ ਵਿੱਚ ਇਸ ਚੁਣਾਵੀ ਮੁਹਿੰਮ 'ਚ ਆਏ ਹੋ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਗੁਰੂ ਜੀ ਨੇ ਦੱਸਿਆ ਤੇ ਸਾਰੀ ਲੀਡਰਸ਼ਿਪ ਹੈ ਜਿਹੜੀ ਸੀਨੀਅਰ ਉਹ ਇੱਥੇ ਆਈ ਹੋਈ ਹੈ, ਕਿਉਂਕਿ ਇਹ ਪਰਿਵਾਰ ਹੈ ਜਿਹੜਾ ਇਹ ਪਹਿਲਾਂ ਤੋਂ ਹੀ ਅਕਾਲੀ ਦਲ ਦੇ ਨਾਲ ਖੜਾ ਹੈ, ਚੱਲਿਆ ਆ ਰਿਹਾ ਹੈ ਤੇ ਇਹਦੇ ਪ੍ਰਮਾਣ ਪਾਰਟੀ ਨੇ ਕੀਤਾ ਹੈ। ਤੇ ਅਸੀਂ ਵੀ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਪਾਰਟੀ ਦੀ ਬੇਨਤੀ ਨੂੰ ਮੰਨਦੇ ਹੋਏ ਇਹ ਸਮਾਂ ਦੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਕੈਂਡੀਡੇਟ ਬਣਾਇਆ। ਤੇ ਜਿਸ ਤਰ੍ਹਾਂ ਗੱਲ ਕਰਦੇ ਹਾਂ ਹੈਪੀ ਦੀ, ਹੈਪੀ ਲੰਮੇ ਸਮੇਂ ਤੋਂ ਆਪਣੀ ਵਾਰਡ ਦੇ ਵਿੱਚ ਵੀ ਪੂਰੇ ਸ਼ਹਿਰ ਦੇ ਵਿੱਚ ਵੱਧ ਤੋਂ ਵੱਧ ਲੋਕਾਂ ਦੇ ਦੁੱਖ ਦੇ ਸੁੱਖ ਦੇ 'ਚ ਵੀ ਖੜਦਾ ਤੇ ਕੰਮ ਵੀ ਕਰਾਉਂਦਾ। ਜਿਹੜਾ ਕੰਮ ਗੁਰੂ ਜੀ ਦੇ ਰਾਹੀਂ ਹੁੰਦਾ ਉਹ ਵੀ ਕਰਾਉਂਦੇ ਆ। ਕਲੌੜ ਸਾਹਿਬ ਖੜੇ ਆ, ਅਸੀਂ ਸਾਰੀ ਜਿਹੜੀ ਜਥੇਬੰਦੀ ਹੈ ਇਹ ਖੜੀ ਹੈ ਇਸ ਦੇ ਨਾਲ। ਜਦੋਂ ਵੀ ਇਹ ਬਾਜ ਮਾਰਦਾ ਸਾਰੇ ਇਕੱਠੇ ਹੋ ਕੇ ਅਸੀਂ ਇਹਦੇ ਨਾਲ ਖੜ ਜਾਂਦੇ ਆ ਕੇ। ਤਾਂ ਅਸੀਂ ਵੀ ਆਪਣੇ ਵੱਲੋਂ ਸਾਰੇ ਵਾਰਡ ਨੰਬਰ ਛੇ ਦੇ ਵੋਟਰਾਂ ਨੂੰ ਅਪੀਲ ਕਰਦੇ ਹਾਂ ਵੀ ਇਕੱਠੇ ਹੋ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਹੜਾ ਨੌਜਵਾਨ ਕੰਮ ਕਰਦਾ ਉਸ ਦੇ ਪਿਤਾ ਨੂੰ ਜਿਤਾਈਏ, ਤਾਂ ਕਿ ਜਿਹੜਾ ਇਸ ਵਾਰਡ ਨੰਬਰ ਛੇ ਦੇ ਕੋਈ ਕੰਮ ਕਾਰ ਰਹਿੰਦੇ ਵੀ ਹੈ, ਇਹ ਦੋਵੇਂ ਰਲ ਕੇ ਵੱਧ ਤੋਂ ਵੱਧ ਕੰਮ ਕਰਵਾਉਣ।
ਜੇਕਰ ਗੱਲ ਕਰੀਏ ਸ਼ਰੋਮਣੀ ਅਕਾਲੀ ਦਲ ਦੀ ਸਮੂਹ ਟੀਮ ਇੱਥੇ ਆਈ ਹੈ, ਉੱਥੇ ਵਾਰਡ ਵਾਸੀ ਮਹਿਲਾਵਾਂ ਵੀ ਇੱਥੇ ਨੇ। ਉੱਥੇ ਹਰਨੇਕ ਸਿੰਘ ਬਡਾਲੀ, ਜੋ ਕਿ ਉਹਨਾਂ ਦੀ ਦੋਹਤੀ ਦੀ ਗੱਲ ਕਰੀਏ, ਉਹਨਾਂ ਦੀ ਬੇਟੀ ਉਹਨਾਂ ਦੇ ਪਰਿਵਾਰ ਦੇ ਵਿੱਚੋਂ, ਉਹ ਵੀ ਅੱਜ ਆਪਣੇ ਦਾਦਾ ਜੀ ਲਈ ਵੋਟਾਂ ਮੰਗਣ ਲਈ ਅਕਾਲੀ ਦਲ ਨਾਲ ਜਾ ਰਹੀ ਹੈ। ਉਹਨਾਂ ਨਾਲ ਗੱਲ ਕਰਾਂਗੇ। ਕੀ ਕਹੋਗੇ, ਅੱਜ ਦਾਦਾ ਜੀ ਨੂੰ ਵੋਟ ਪਵੇ ਕੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਮੇਰੇ ਦਾਦਾ ਜੀ ਛੇ ਨੰਬਰ ਵਾਰਡ ਵਿੱਚੋਂ ਅ, ਖੜੇ ਨੇ। ਪਲੀਜ਼ ਮੇਰੇ ਦਾਦਾ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਜਾਵੇ। ਜਿਵੇਂ ਮੇਰੇ ਚਾਚਾ ਜੀ ਕੰਮ ਕਰਦੇ ਨੇ, ਉਵੇਂ ਮੇਰੇ ਦਾਦਾ ਜੀ ਵੀ ਤੁਹਾਡਾ ਉੱਕਣੀ ਸਾਥ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਲਕੀਤ ਸਿੰਘ ਮਠਾੜੂ, ਜੋ ਕਿ ਬੀਸੀ ਵਿੰਗ ਦੇ ਜ਼ਿਲ੍ਹਾ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਅੱਜ ਡੋਰ ਟੂ ਡੋਰ ਪ੍ਰਚਾਰ ਦੇ ਵਿੱਚ ਅਕਾਲੀ ਦਲ ਜੁਟਿਆ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਧੰਨਵਾਦ ਕਰਦੇ ਹਾਂ ਹਲਕਾ ਇੰਚਾਰਜ ਸਰਦਾਰ ਦਰਬਾਰਾ ਸਿੰਘ ਗੁਰੂ ਉਹਨਾਂ ਦਾ, ਜਿਨ੍ਹਾਂ ਨੇ ਇੱਕ ਨੇਕ ਇਨਸਾਨ ਹਰਨੇਕ ਸਿੰਘ ਬਡਾਲੀ ਜੋ ਕੈਂਡੀਡੇਟ ਬਣਾਇਆ ਹੈ, ਉਹਨੂੰ ਵਾਰਡ ਨੰਬਰ ਛੇ 'ਚ ਅਸੀਂ ਅਪੀਲ ਵੀ ਕਰਦੇ ਹਾਂ, ਕਿਉਂਕਿ ਮੈਨੂੰ ਵੀ ਅੱਜ ਛੇ ਸੱਤ ਦਿਨ ਹੋ ਗਏ ਡੋਰ ਟੂ ਡੋਰ ਅਸੀਂ ਘੁੰਮ ਰਹੇ ਹਾਂ, ਮਿਲ ਰਹੇ ਹਾਂ, ਲੋਕਾਂ ਦਾ ਬਹੁਤ ਰਿਸਪੌਂਸ ਮਿਲ ਰਿਹਾ ਹੈ। ਉਹਨਾਂ ਦਾ ਬੇਟਾ ਹੈਪੀ ਜੀ, ਉਹ ਵੀ ਲੋਕਾਂ ਦੇ ਕੰਮ ਕਰ ਰਿਹਾ ਹੈ, ਕਿਉਂਕਿ ਛੇ ਨੰਬਰ ਵਾਰਡ ਤੋਂ ਪਰ ਜਿਹੜਾ ਪਹਿਲਾਂ ਕੌਂਸਲਰ ਸੀਗਾ, ਉਹਨੂੰ ਧੱਕੇ ਨਾਲ ਉਹ ਉਹ ਤੋਂ ਰਿਜ਼ਾਈਨ ਦਵਾਇਆ ਗਿਆ। ਉਹਨੇ ਦੁਖੀ ਹੋ ਕੇ ਰਿਜ਼ਾਈਨ ਦੇ ਦਿੱਤਾ, ਉਹਦੇ ਕੰਮ ਕਾਰ ਨਹੀਂ ਹੋਏ। ਜਿਹੜੇ ਵੀ ਕੰਮ ਰੁਕੇ ਹੋਏ ਸੀਗੇ, ਉਹ ਹੈਪੀ ਨੇ ਕਰਾਉਣ ਦੀ ਕੋਸ਼ਿਸ਼ ਵੀ ਕਰੀ ਹੈ। ਔਰ ਮੈਂ ਸਾਰੇ ਵਾਰਡ ਵਾਸੀਆਂ ਨੂੰ ਬੇਨਤੀ ਵੀ ਕਰਾਂਗਾ ਕਿ ਜਿਹੜੇ ਕੰਮ ਰਹਿੰਦੇ ਨੇ, ਉਹ ਦੋਨੇ ਹੀ ਮਿਲ ਕੇ ਬਡਾਲੀ ਸਾਹਿਬ ਤੇ ਹੈਪੀ ਕਰਨਗੇ ਔਰ ਸਾਰੀ ਸਮੁੱਚੀ ਲੀਡਰਸ਼ਿਪ ਇਹਨਾਂ ਦੇ ਪਿੱਠ ਤੇ ਖੜੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਜਿਸ ਤਰ੍ਹਾਂ ਸਮੂਹ ਅਕਾਲੀ ਦਲ ਦੀ ਟੀਮ ਅੱਜ ਹਰਨੇਕ ਸਿੰਘ ਵਡਾਲੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੀ ਹੈ, ਉਸ ਤੋਂ ਜਾਪਦਾ ਹੈ ਕਿ ਇਹ ਨਗਰ ਕੌਂਸਲ ਦੇ ਪਾਰਸ਼ਦ ਦੀ ਚੋਣ ਨਹੀਂ ਲੱਗ ਰਹੀ, ਜਿਸ ਤਰ੍ਹਾਂ ਇਸ ਤਰ੍ਹਾਂ ਲੱਗ ਰਿਹਾ ਹੈ ਕਿ ਇਹ ਕੋਈ ਐਮਐਲਏ ਦੀ ਚੋਣ ਹੋਵੇ, ਕਿਉਂਕਿ ਪਹਿਲੀ ਵਾਰ ਦੇਖਣ ਨੂੰ ਮਿਲਿਆ ਕਿ ਇੰਨੀ ਭਾਰੀ ਸੰਖਿਆ ਦੇ ਵਿੱਚ ਇੱਕ ਉਮੀਦਵਾਰ ਦੇ ਇੱਕ ਨਗਰ ਕੌਂਸਲ ਦੀ ਚੋਣ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਨਹੀਂ ਦੇਖਣ ਨੂੰ ਮਿਲਿਆ। ਸੋ ਜਿਸ ਤਰ੍ਹਾਂ ਉਹ ਅੱਜ ਚੋਣ ਪ੍ਰਚਾਰ ਕਰ ਰਹੇ ਨੇ, ਉਸ ਤੋਂ ਜਾਪਦਾ ਹੈ ਕਿ ਉਹ ਜਿੱਤ ਵੱਲ ਵਧ ਰਹੇ ਨੇ। ਸੋ ਇਹ ਤਾਂ ਆਉਣ ਵਾਲਾ ਇੱਕੀ ਤਰੀਕ ਦਾ ਟਾਈਮ ਹੀ ਦੱਸੇਗਾ। ਬਾਕੀ ਜਿਸ ਤਰ੍ਹਾਂ ਉਹ ਚੋਣ ਮੁਹਿੰਮ ਦਾ ਹੁੰਗਾਰਾ ਭਰ ਰਹੇ ਨੇ, ਉਸ ਤੋਂ ਜਾਪਦਾ ਹੈ ਕਿ ਨਤੀਜੇ ਚੰਗੇ ਆਉਣਗੇ। ਏਪੀ ਚੌਵੀ ਤੋਂ ਰਾਜ ਕਮਲ ਲਲਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।